ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪਰ ਇਸਤਰੀ ਸੰਗ ਜਾਂ ਪਰ ਪੁਰਸ਼ ਸੰਗ ਦੇ ਬਾਰੇ ਕੀ ਉਪਦੇਸ਼ ਕਰਦੀ ਹੈ। ਇੱਕ ਛੋਟੀ ਜਿਹੀ ਸਾਖੀ ਤੋਂ ਅੱਜ ਦੀ ਕਥਾ ਸ਼ੁਰੂ ਕਰਦੇ ਹਾਂ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਮੁਗਲਾਂ ਨੇ ਘੇਰਾ ਪਾਇਆ ਹੋਇਆ ਸੀ, ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ 7-8 ਮਹੀਨੇ ਤੱਕ ਅਨੰਦਪੁਰ ਸਾਹਿਬ ਨੂੰ ਮੁਗਲ ਫੌਜ ਦਾ ਘੇਰਾ ਜਿਹੜਾ ਉਹ ਪਿਆ ਰਿਹਾ। ਇੱਕ ਦਿਨ ਇੱਕ ਸਿੱਖ ਜਿਹੜੇ ਕਿਲ੍ਹੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਿਰਾਜਮਾਨ ਸਨ, ਉਹਦੇ ਦਰਵਾਜ਼ੇ ਤੇ ਆਇਆ ਤੇ ਆ ਕੇ ਉਹਨੇ ਬੇਨਤੀ ਕੀਤੀ, ਜਿਹੜਾ ਸਿੰਘ ਦਰਵਾਜ਼ੇ ਤੇ ਖੜਾ ਸੀ, ਵੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਣਾ ਚਾਹੁੰਦਾ। ਉਸ ਸਿੰਘ ਦਾ ਨਾਮ ਭਾਈ ਰਾਮ ਸਿੰਘ ਸੀ। ਉਹ ਸਿੰਘ ਉਸ ਬਾਹਰੋਂ ਆਏ ਹੋਏ ਸਿੱਖ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਕਿਲ੍ਹੇ ਦੇ ਅੰਦਰ ਲੈ ਗਿਆ, ਜਿੱਥੇ ਹੋਰ ਵੀ ਬਹੁਤ ਸਾਰੀ ਸੰਗਤ ਜਾਂ ਸਿੱਖ ਜਿਹੜੇ ਨੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬਿਰਾਜਮਾਨ ਸਨ। ਇਹ ਸਿੱਖ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਡਿੱਗ ਪਿਆ, ਉੱਚੀ ਉੱਚੀ ਰੋਣ ਲੱਗ ਪਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਠਾਇਆ, ਪੁੱਛਿਆ ਵੀ ਸਿੰਘਾ ਕੀ ਹੋਇਆ, ਰੋਨਾ ਕਿਉਂ ਹੈ, ਤੇ ਨਾਲੇ ਆਹ ਤੇਰੇ ਕੇਸ, ਤੇਰਾ ਦਾੜ੍ਹਾ ਇਹ ਕਿਹਨੇ ਕੱਟਤਾ, ਕੀ ਹੋਇਆ, ਇਹ ਕਿਹਨੇ ਕਤਲ ਕਰਤੇ ਤੇਰੇ ਕੇਸ, ਕੀ ਤੂੰ ਆਪ ਕਟਵਾਏ ਨੇ? ਉਹ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਇਹੀ ਮੈਂ ਬੇਨਤੀ ਆਪ ਜੀ ਦੇ ਚਰਨਾਂ 'ਚ ਲੈ ਕੇ ਆਇਆ ਕਿ ਕੁਝ ਦਿਨ ਪਹਿਲਾਂ ਜਦੋਂ ਮੈਂ ਸਿੰਘਾਂ ਦੇ ਜਥੇ ਨਾਲ ਬਾਹਰ ਮੁਗਲਾਂ ਨਾਲ ਜੰਗ ਲੜ ਰਿਹਾ ਸੀ ਤੇ ਮੈਂ ਘੋੜੇ ਤੋਂ ਡਿੱਗ ਪਿਆ ਸੀ। ਮੁਗਲ ਮੈਨੂੰ ਚੁੱਕ ਕੇ ਆਪਣੇ ਕੈਂਪ 'ਚ ਲੈ ਗਏ ਸੀ, ਉੱਥੇ ਉਹਨਾਂ ਲਿਜਾ ਕੇ ਮੇਰੇ ਕੇਸ ਕਤਲ ਕਰ ਦਿੱਤੇ। ਮਹਾਰਾਜ ਉਹਨਾਂ ਨੇ ਕਲਮਾ ਪੜ੍ਹ ਕੇ ਮੈਨੂੰ ਆਪਣਾ ਭੋਜਨ ਵੀ ਉਹਨਾਂ ਖਵਾਤਾ। ਉਹਨਾਂ ਨੇ ਜਿਹੜੀਆਂ ਵੀ ਉਹ ਰਸਮਾਂ ਕਰਦੇ ਨੇ ਇਸਲਾਮ 'ਚ ਲਿਆਉਣ ਵਾਸਤੇ, ਉਹ ਸਾਰੀਆਂ ਕਰਕੇ ਉਹਨਾਂ ਨੇ ਆਪਣੇ ਵੱਲੋਂ ਮੈਨੂੰ ਮੁਸਲਮਾਨ ਬਣਾ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੁਣਦੇ ਰਹੇ। ਫਿਰ ਉਹ ਸਿੰਘ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਮੈਂ ਬੜੀ ਮੁਸ਼ਕਲ ਦੇ ਨਾਲ ਉੱਥੋਂ ਛੁੱਟ ਕੇ ਆਪ ਜੀ ਦੇ ਚਰਨਾਂ ਦੇ ਵਿੱਚ ਆਇਆ ਹਾਂ। ਮੈਂ ਆਪਣੇ ਆਪ ਨੂੰ ਬੜਾ ਵੱਡਾ ਗੁਨਹਗਾਰ ਸਮਝ ਰਿਹਾ, ਮੈਂ ਬੜਾ ਦੁਖੀ ਹਾਂ, ਮੈਂ ਸਿੱਖੀ ਤੋਂ ਪਤਿਤ ਹੋ ਗਿਆ, ਮੇਰਾ ਅੰਮ੍ਰਿਤ ਖੰਡਨ ਹੋ ਗਿਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੰਘਾ ਸਾਨੂੰ ਇੱਕ ਗੱਲ ਦੱਸ, ਤੇਰੇ ਕੇਸ ਉਹਨਾਂ ਕਤਲ ਕੀਤੇ, ਤੈਨੂੰ ਭੋਜਨ ਉਹਨਾਂ ਨੇ ਧੱਕੇ ਨਾਲ ਖਵਾਤਾ ਕਲਮਾ ਪੜ੍ਹ ਕੇ, ਜਾਂ ਹੋਰ ਜਿਹੜਾ ਵੀ ਉਹ ਰੀਤ ਰਸਮ ਜੋ ਕਰਦੇ ਸੀ ਉਹਨਾਂ ਨੇ ਕੀਤੀ ਤੈਨੂੰ ਇਸਲਾਮ ਚ ਲਿਆਉਣ ਵਾਸਤੇ, ਪਰ ਨਹੀਂ, ਇਹਦੇ ਵਿੱਚ ਤੇਰਾ ਕੋਈ ਕਸੂਰ ਨਹੀਂ, ਕਿਉਂਕਿ ਤੇਰੀ ਨੀਅਤ ਸਾਫ਼ ਹੈ, ਤੂੰ ਸਿੱਖੀ ਤੋਂ ਪਤਿਤ ਨਹੀਂ ਹੋਇਆ, ਤੂੰ ਹਾਲੇ ਵੀ ਸਿੱਖ ਹੈ। ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਕਿ ਤੂੰ ਇੰਨੇ ਦਿਨ ਉਹਨਾਂ ਮੁਗਲਾਂ ਦੇ ਵਿੱਚ ਰਹਿ ਕੇ ਆਇਆ, ਕਿ ਕਿਸੇ ਤੁਰਕਾਣੀ ਦਾ ਤੂੰ ਸੰਗ ਕੀਤਾ, ਕਿਸੇ ਪਰ ਇਸਤਰੀ ਦਾ ਸੰਗ ਤੂੰ ਕੀਤਾ? ਬਸ ਇਸ ਗੱਲ ਦਾ ਮੈਨੂੰ ਜਵਾਬ ਦੇ ਦੇ। ਉਹ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਨਹੀਂ, ਮੈਂ ਕਿਸੇ ਤੁਰਕਾਣੀ, ਕਿਸੇ ਪਰ ਇਸਤਰੀ ਦਾ ਸੰਗ ਉੱਥੇ ਨਹੀਂ ਕੀਤਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਫਿਰ ਠੀਕ ਹੈ, ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਓ, ਸੰਗਤ ਵਿੱਚ ਵਰਤਾਓ ਔਰ ਅੰਮ੍ਰਿਤ ਦਾ ਚੋਲਾ ਲਓ। ਤੁਸੀਂ ਸਿੱਖ ਹੀ ਹੋ, ਤੁਸੀਂ ਸਿੱਖੀ ਤੋਂ ਪਤਿਤ ਨਹੀਂ ਹੋਏ, ਸਿੱਖੀ ਤੋਂ ਖਾਰਜ ਨਹੀਂ ਹੋਏ, ਕਿਉਂਕਿ ਇਹ ਧੱਕੇ ਨਾਲ ਤੁਹਾਡੇ ਤੇ ਤੁਹਾਡੇ ਕੇਸ ਕਤਲ ਕੀਤੇ ਗਏ ਜਾਂ ਤੁਹਾਨੂੰ ਉਹਨਾਂ ਭੋਜਨ ਖਵਾਤਾ ਜਾਂ ਉਹਨਾਂ ਨੇ ਮੁਸਲਮਾਨ ਬਣਾਉਣ ਦੀ ਕੋਸ਼ਿਸ਼ ਕੀਤੀ। ਸਿੰਘਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ, ਇਹ ਸਿੰਘ ਨੇ ਸੰਗਤ ਵਿੱਚ ਵਰਤਾਈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇਹ ਬਹਿ ਗਿਆ। ਜਿਹੜੇ ਹੋਰ ਕੋਲ ਸਿੰਘ ਬੈਠੇ ਸਨ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਪੁੱਛਿਆ ਵੀ ਸੱਚੇ ਪਾਤਸ਼ਾਹ, ਸਾਨੂੰ ਇਹ ਗੱਲ ਸਮਝ ਨਹੀਂ ਆਈ। ਉਹਨੇ ਦੱਸਿਆ ਵੀ ਮੇਰੇ ਕੇਸ ਧੱਕੇ ਨਾਲ ਕਤਲ ਕਰਤੇ, ਮੈਨੂੰ ਭੋਜਨ ਉਹਨਾਂ ਨੇ ਧੱਕੇ ਨਾਲ ਖਵਾ ਦਿੱਤਾ, ਜਾਂ ਹੋਰ ਵੀ ਜਿਹੜੀਆਂ ਧਰਮ ਬਦਲਣ ਦੀਆਂ ਰੀਤਾਂ ਰਸਮਾਂ ਉਹਨਾਂ ਦੀਆਂ ਸੀਗੀਆਂ ਉਹਨਾਂ ਨੇ ਕੀਤੀਆਂ। ਤੁਸੀਂ ਕਿਹਾ ਵੀ ਨਹੀਂ, ਤੂੰ ਹਾਲੇ ਵੀ ਅੰਦਰੋਂ ਸਿੱਖ ਹੈ, ਤੂੰ ਮੁਸਲਮਾਨ ਨਹੀਂ ਬਣਿਆ, ਕਿਉਂਕਿ ਤੇਰੀ ਨੀਅਤ ਸਾਫ਼ ਹੈ, ਇਹ ਤੇਰੇ ਨਾਲ ਧੱਕਾ ਹੋਇਆ, ਤੂੰ ਜਾਣ ਕੇ ਨਹੀਂ ਕੀਤਾ। ਪਰ ਮਹਾਰਾਜ, ਤੁਸੀਂ ਇਹ ਕਿਉਂ ਪੁੱਛਿਆ ਵੀ ਤੂੰ ਪਰ ਇਸਤਰੀ ਦਾ ਸੰਗ ਕੀਤਾ ਉੱਥੇ ਜਾਂ ਨਹੀਂ ਕੀਤਾ? ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੰਘਾਂ ਨੂੰ ਕਹਿਣ ਲੱਗੇ, ਸਿੰਘੋ, ਜੇ ਇਹਨੇ ਉੱਥੇ ਕਿਸੇ ਪਰ ਇਸਤਰੀ ਦਾ ਸੰਗ ਕੀਤਾ ਹੁੰਦਾ ਤੇ ਇਹ ਸਿੱਖੀ ਤੋਂ ਖਾਰਜ ਹੋ ਜਾਂਦਾ, ਇਹ ਸਿੱਖੀ ਤੋਂ ਪਤਿਤ ਹੋ ਜਾਂਦਾ। ਜੇ ਇਹਦੇ ਕੇਸ ਧੱਕੇ ਨਾਲ ਕਤਲ ਕਰਤੇ, ਜੇ ਇਹਨੂੰ ਉਹਨਾਂ ਨੇ ਧੱਕੇ ਨਾਲ ਆਪਣੇ ਵੱਲੋਂ ਉਹਨਾਂ ਮੁਸਲਮਾਨ ਬਣਾ ਲਿਆ, ਪਰ ਇਹ ਮੁਸਲਮਾਨ ਨਹੀਂ ਬਣਿਆ, ਅੰਦਰੋਂ ਸਿੱਖ ਸੀ, ਪਰ ਜੇ ਆਪਣੀ ਨੀਅਤ ਨਾਲ ਅੰਦਰੋਂ ਵਾਸ਼ਨਾ ਚ ਆ ਕੇ ਉੱਥੇ ਕਿਸੇ ਔਰਤ ਦਾ ਸੰਗ ਕਰ ਲੈਂਦਾ, ਪਰ ਇਸਤਰੀ ਦਾ ਸੰਗ ਕਰ ਲੈਂਦਾ, ਫਿਰ ਇਹ ਸਿੱਖੀ ਤੋਂ ਖਾਰਜ ਹੋ ਜਾਂਦਾ, ਸਿੱਖੀ ਤੋਂ ਪਤਿਤ ਹੋ ਜਾਂਦਾ। ਤੇ ਸਿੰਘਾਂ ਨੇ ਹੱਥ ਜੋੜੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੰਘੋ, ਪਰ ਇਸਤਰੀ ਜਾਂ ਪਰ ਪੁਰਸ਼ ਦਾ ਸੰਗ ਕਰਨਾ ਇਹ ਸਭ ਤੋਂ ਵੱਡੀ ਕੁਰਹਿਤ ਹੈ। ਮੈਂ ਆਪਣੇ ਸਿੱਖਾਂ ਨੂੰ ਆਚਰਣ ਦੇ ਤੌਰ ਤੇ, ਕਰੈਕਟਰ ਦੇ ਤੌਰ ਤੇ ਬੜਾ ਉੱਚਾ ਚੁੱਕਣਾ ਚਾਹੁੰਦਾ। ਤੇ ਸੱਚਮੁੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਚਰਣ ਦੇ ਪੱਖੋਂ ਆਪਣੇ ਸਿੰਘਾਂ ਦਾ ਕਿਰਦਾਰ ਬਹੁਤ ਉੱਚਾ ਕਰ ਦਿੱਤਾ ਸੀ। ਇਤਿਹਾਸ ਦੇ ਵਿੱਚੋਂ ਇੱਕ ਘਟਨਾ ਦਾ ਜ਼ਿਕਰ ਮਿਲਦਾ ਹੈ ਕਿ ਇੱਕ ਵਾਰੀ ਨਾ ਇੱਕ ਜੰਗ ਦੇ ਦੌਰਾਨ ਕੁਝ ਸਿੰਘ ਕਿਸੇ ਦੁਸ਼ਮਣ ਹਾਕਮ ਦੀ ਔਰਤ ਦਾ ਡੋਲਾ ਉਹਨਾਂ ਦੇ ਹੱਥ ਆ ਗਿਆ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਲੈ ਆਏ ਤੇ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ, ਆ ਦੁਸ਼ਮਣ ਦੀ ਔਰਤ ਹੈ, ਫਲਾਣੇ ਹਾਕਮ ਦੀ ਔਰਤ ਦਾ ਡੋਲਾ ਜੰਗ ਦੇ ਦੌਰਾਨ ਸਾਡੇ ਹੱਥ ਆ ਗਿਆ, ਤੇ ਮਹਾਰਾਜ ਹੁਣ ਕੀ ਕਰਨਾ ਸਲੂਕ, ਕਿਹੜਾ ਸਲੂਕ ਇਹਨਾਂ ਨਾਲ ਕਰਨਾ ਚਾਹੀਦਾ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸੇ ਵੇਲੇ ਹੁਕਮ ਕੀਤਾ ਸੀ ਵੀ ਇਹਨਾਂ ਨੂੰ ਪਿਆਰ, ਸਤਿਕਾਰ, ਸਨਮਾਨ ਦੇ ਨਾਲ, ਇੱਜ਼ਤ ਦੇ ਨਾਲ ਇਹਨਾਂ ਦੇ ਘਰ ਤੱਕ ਛੱਡ ਕੇ ਆਓ, ਇਹਨਾਂ ਦੇ ਬੱਚਿਆਂ ਤੱਕ, ਪਰਿਵਾਰ ਤੱਕ ਇਹਨਾਂ ਨੂੰ ਛੱਡ ਕੇ ਆਓ। ਉਹ ਔਰਤ ਉਹਨੇ ਆਪਣਾ ਸਿਰ ਝੁਕਾਇਆ ਹੋਣਾ ਕਿ ਧੰਨ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹੜੇ ਦੁਸ਼ਮਣਾਂ ਦੀ ਔਰਤ ਦਾ ਵੀ ਇੰਨਾ ਸਤਿਕਾਰ ਕਰਦੇ ਨੇ, ਇੰਨੀ ਇੱਜ਼ਤ ਕਰਦੇ ਨੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸੋ ਅੱਜ ਅਸੀਂ ਰਹਿਤ ਮਰਿਆਦਾ ਵਿੱਚ ਵੀ ਪੜ੍ਹਦੇ ਹਾਂ ਕਿ ਜਿਹੜੀਆਂ ਚਾਰ ਵੱਡੀਆਂ ਕੁਰਹਿਤਾਂ ਨੇ, ਬੱਜਰ ਕੁਰਹਿਤਾਂ, ਜਦੋਂ ਬੰਦਾ ਉਹ ਕਰ ਲੈਂਦਾ ਜਾਂ ਸਿੱਖ ਕਰ ਲੈਂਦਾ, ਸਿੱਖੀ ਤੋਂ ਖਾਰਜ ਹੋ ਜਾਂਦਾ। ਤੇ ਉਹਨਾਂ ਚਾਰਾਂ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਕੁਰਹਿਤ ਹੈ ਉਹਨਾਂ ਚਾਰਾਂ ਦੇ ਵਿੱਚ, ਉਹ ਹੈ ਪਰ ਇਸਤਰੀ ਦਾ ਸੰਗ ਜਾਂ ਔਰਤ ਲਈ ਪਰ ਪੁਰਸ਼ ਦਾ ਸੰਗ। ਇਹ ਆਪਣੇ ਆਪ ਵਿੱਚ ਬੜੀ ਵੱਡੀ ਕੁਰਹਿਤ ਹੈ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਵੀ ਪਾਤਸ਼ਾਹ ਜੀ ਨੇ ਅਨੇਕਾਂ ਥਾਵਾਂ ਤੇ ਬਖਸ਼ਿਸ਼ ਕੀਤੀ ਹੈ ਕਿ ਜਿਹੜਾ ਪਰ ਇਸਤਰੀ ਦਾ ਸੰਗ ਹੈ ਜਾਂ ਜਿਹੜੀ ਵਾਸ਼ਨਾ ਹੈ, ਕਾਮ ਹੈ, ਇਹ ਬੰਦੇ ਨੂੰ ਆਚਰਣ ਦੇ ਪੱਖੋਂ ਬਹੁਤ ਨੀਵਾਂ ਡੇਗ ਦਿੰਦੀ ਹੈ। ਬੰਦੇ ਦਾ ਜਪ ਤਪ ਸਾਰਾ ਕੁਝ ਖੋਹ ਲੈਂਦੀ ਹੈ ਕਾਮ ਵਾਸ਼ਨਾ। ਗੁਰੂ ਅਰਜਨ ਦੇਵ ਸਾਹਿਬ ਜੀ ਦਾ ਨਾ ਸਹਿਸਕ੍ਰਿਤੀ ਦੇ ਸ਼ਲੋਕਾਂ 'ਚ ਇੱਕ ਬੜਾ ਪਿਆਰਾ ਬਚਨ ਹੈ। ਉਹ ਬਚਨ ਹੈ, ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਭਰਮਾਵਣੈ। ਹੇ ਕਾਮ, ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ, ਜਿਹੜੇ ਬੰਦੇ ਤੇਰੇ ਵੱਸ ਵਿੱਚ ਪੈ ਗਏ ਨਾ, ਤੂੰ ਉਹਨਾਂ ਨੂੰ ਕਈ ਜਨਮਾਂ ਦੇ ਵਿੱਚ ਫਿਰ ਗੇੜੇ ਲਵਾਉਣਾ ਹੈ, ਉਹਨਾਂ ਨੂੰ ਫਿਰ ਕਈ ਜਨਮਾਂ ਦੇ ਵਿੱਚ ਭਟਕਣਾ ਪੈਂਦਾ ਹੈ। ਉਹ ਜਨਮ ਮਰਨ ਦੇ ਚੱਕਰ 'ਚ ਪੈ ਜਾਂਦੇ ਨੇ ਜਿਨ੍ਹਾਂ ਦੇ ਉੱਤੇ ਤੂੰ ਹਾਵੀ ਹੋ ਜਾਂਦਾ ਹੈ। ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਭਰਮਾਵਣੈ, ਚਿੱਤ ਹਰਨੰ ਤ੍ਰੈ ਲੋਕ ਗੰਮਿਅੰ ਜਪ ਤਪ ਸ਼ੀਲ ਬਿਦਾਰਨੈ। ਤੂੰ ਜਿਨ੍ਹਾਂ ਤੇ ਹਾਵੀ ਹੋ ਜਾਣਾ ਨਾ, ਹੇ ਕਾਮ, ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ, ਹੇ ਵਾਸ਼ਨਾ, ਜਿਨ੍ਹਾਂ ਦੇ ਉੱਤੇ ਤੂੰ ਹਾਵੀ ਹੋ ਜਾਂਦੀ ਹੈ ਨਾ, ਪੂਰੇ ਚਿੱਤ ਦੇ ਉੱਤੇ ਤੇਰਾ ਹੀ ਕੰਟਰੋਲ ਹੋ ਜਾਂਦਾ, ਫਿਰ ਉਹਨੂੰ ਹੋਰ ਕੁਝ ਵੀ ਨਜ਼ਰ ਨਹੀਂ ਆਉਂਦਾ, ਉਹਨੂੰ ਬਸ ਆਲੇ ਦੁਆਲੇ ਰੂਪ ਹੀ ਨਜ਼ਰ ਆਉਂਦਾ, ਉਹ ਆਲੇ ਦੁਆਲੇ ਵਾਸ਼ਨਾ ਦੀ ਖੋਜ ਵਿੱਚ ਹੀ ਰਹਿੰਦਾ ਹੈ। ਚਿੱਤ ਹਰਨੰ ਤ੍ਰੈ ਲੋਕ ਗੰਮਿਆਂ, ਬੜੀ ਭਟਕਣਾ 'ਚ ਪੈਣਾ ਪੈਂਦਾ ਹੈ। ਜਪ ਤਪ, ਜਿਹੜਾ ਉਹਦੇ ਕੋਲ ਮਾੜਾ ਮੋਟਾ ਜਪ ਤਪ ਹੁੰਦਾ ਨਾ, ਕੋਈ ਚੰਗੇ ਕਰਮ ਉਹਨੇ ਕੀਤੇ ਹੁੰਦੇ ਨੇ, ਤੂੰ ਉਹ ਵੀ ਖੋਹ ਲੈਣਾ ਹੈ। ਹੇ ਕਾਮ ਜਪ ਤਪ ਸ਼ੀਲ ਬਿਦਾਰਨੈ, ਸ਼ੀਲ ਤੂੰ ਜੇ ਕੋਈ ਉਹ ਬੰਦੇ ਦਾ ਥੋੜਾ ਬਹੁਤਾ ਆਚਰਣ ਹੁੰਦਾ ਨਾ, ਕੋਈ ਚੰਗੇ ਗੁਣ ਹੁੰਦੇ ਨੇ, ਤੂੰ ਉਹ ਵੀ ਖੋਹ ਲੈਣਾ ਹੈ। ਮਤਲਬ ਉਹ ਬੰਦਾ ਆਚਰਣ ਤੋਂ ਬਿਲਕੁਲ ਹੀ ਡਿੱਗ ਪੈਂਦਾ ਹੈ। ਇਹ ਗੁਰੂ ਸਾਹਿਬ ਜੀ ਦੇ ਬਚਨ ਨੇ। ਜਾਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਪੜ੍ਹਦੇ ਹਾਂ, ਪਾਪੀ ਹੀਐ ਮੈਂ ਕਾਮ ਬਸਾਏ, ਮਨ ਚੰਚਲ ਯਾਤੇ ਗਹਿਓ ਨਾ ਜਾਏ। ਜਾਂ ਫਿਰ ਅਸੀਂ ਇਹ ਪੜ੍ਹਦੇ ਹਾਂ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਟਾਲੈ। ਗੁਰੂ ਸਾਹਿਬ ਕਹਿੰਦੇ ਨੇ ਜਿਹੜਾ ਕਾਮ ਹੈ ਨਾ, ਕ੍ਰੋਧ ਹੈ, ਇਹ ਦੋਵੇਂ ਬੰਦੇ ਨੂੰ ਅੰਦਰੋਂ ਬਿਲਕੁਲ ਖਤਮ ਕਰ ਦਿੰਦੇ ਨੇ। ਕਾਮ ਬੰਦੇ ਦੇ ਜਿਹੜੇ ਮਾੜੇ ਮੋਟੇ ਉਹਦੇ 'ਚ ਕੋਈ ਗੁਣ ਹੁੰਦੇ ਨਾ ਚੱਜ ਦੇ, ਉਹ ਵੀ ਖਤਮ ਕਰ ਦਿੰਦਾ। ਵਾਸ਼ਨਾ ਦਾ ਇੰਨਾ ਜ਼ਿਆਦਾ ਪ੍ਰਭਾਵ ਪੈ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਇਹ ਬਚਨ ਹੈ, ਦੇ ਕਿਵਾੜ ਅਣਕ ਪੜਦੇ ਮੈਂ ਪਰ ਦਾਰਾ ਸੰਗ ਫਾਕੈ, ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ।
ਪਾਤਸ਼ਾਹ ਫਰਮਾਉਂਦੇ ਨੇ ਵੀ ਅੱਜ ਤੇ ਸੋਚਦਾ ਵੀ ਲੋਕਾਂ ਨੂੰ ਕਿਹੜਾ ਪਤਾ ਲੱਗਣਾ ਹੈ, ਪਰਿਵਾਰ ਨੂੰ ਕਿਹੜਾ ਪਤਾ ਲੱਗ ਰਿਹਾ ਹੈ। ਕਈ ਵਾਰੀ ਔਰਤ ਸੋਚਦੀ ਹੈ ਵੀ ਮੇਰੇ ਘਰ ਵਾਲੇ ਨੂੰ ਕਿਹੜਾ ਪਤਾ ਲੱਗਦਾ ਹੈ, ਜਾਂ ਕਈ ਵਾਰ ਬੰਦਾ ਸੋਚਦਾ ਵੀ ਮੇਰੀ ਔਰਤ ਨੂੰ ਕਿਹੜਾ ਪਤਾ ਲੱਗ ਰਿਹਾ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿੰਨੇ ਦਿਨ ਛੁਪਾ ਲਏਗਾ, ਕਿੰਨੇ ਦਿਨ ਪਰਦੇ ਰੱਖ ਲਏਗਾ, ਉਹ ਪ੍ਰਮਾਤਮਾ ਤੇ ਵੇਖ ਰਿਹਾ ਹੈ। ਇੱਕ ਦਿਨ ਸਾਰੇ ਪਰਦੇ ਲਹਿ ਜਾਣੇ ਨੇ, ਸਾਰਾ ਕੁਝ ਦੁਨੀਆ ਦੇ ਸਾਹਮਣੇ ਆ ਜਾਣਾ ਹੈ। ਔਰ ਜੇ ਛੁਪਾ ਵੀ ਲਏਗਾ ਪਰ ਪ੍ਰਮਾਤਮਾ ਤੋਂ ਨਹੀਂ ਛੁਪਾ ਸਕਦਾ, ਕਿਉਂਕਿ ਤੈਨੂੰ ਆਪਣੇ ਆਪ ਨੂੰ ਤੇ ਪਤਾ ਹੀ ਆ ਨਾ ਮੈਂ ਕੀ ਕਰ ਰਿਹਾ। ਤੇ ਫਿਰ ਤੇਰੀਆਂ ਅੱਖਾਂ ਦੇ ਵਿੱਚੋਂ ਹੀ ਉਹ ਤੇਰੇ ਅੰਦਰ ਬੈਠਾ ਪ੍ਰਮਾਤਮਾ ਵੇਖ ਰਿਹਾ ਤੇਰੇ ਕਰਮਾਂ ਨੂੰ, ਜੇ ਦੁਨੀਆ ਤੋਂ ਛੁਪਾ ਵੀ ਲਏਗਾ। ਫਿਰ ਗੁਰੂ ਸਾਹਿਬ ਦਾ ਇੱਕ ਹੋਰ ਬੜਾ ਪਿਆਰਾ ਬਚਨ, ਉਹ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਪੜ੍ਹਦੇ ਹਾਂ। ਪਾਤਸ਼ਾਹ ਜੀ ਉਹਦੇ 'ਚ ਵੀ ਫਰਮਾਉਂਦੇ ਹਨ ਕਿ ਗੋਤਮ ਤਪਾ ਅਹਿਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ, ਸਹਿਸ ਸਰੀਰ ਚਿਹਨ ਪਗ ਹੋਏ ਤਾਂ ਮਨ ਪਛੋਤਾਇਆ। ਇਹਦੇ ਵਿੱਚ ਮਹਾਰਾਜ ਜੀ ਨੇ ਇੱਕ ਉਦਾਹਰਣ ਦਿੱਤੀ ਹੈ ਗੌਤਮ ਦੀ ਔਰਤ ਤੇ ਇੰਦਰ ਦੀ, ਕਿ ਇੰਦਰ ਕਿਵੇਂ ਵਾਸ਼ਨਾ ਦੇ ਵਿੱਚ ਆ ਕੇ ਉਹਨੇ ਜਿਹੜਾ ਬਹੁਤ ਸਾਰਾ ਆਪਣਾ ਜਪ ਤਪ ਸੀ ਜੋ ਉਹਦਾ ਨਾਸ ਕਰ ਲਿਆ, ਉਹਨੂੰ ਖਤਮ ਕਰ ਲਿਆ। ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹ ਬਚਨ ਹੈ, ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੈ, ਘਰੀ ਮੋਹ ਰੰਗ ਮਾਣੈ ਫਿਰ ਬਹੁਰ ਬਹੁਰ ਪਛਤਾਵੈ। ਪਾਤਸ਼ਾਹ ਫਰਮਾਉਂਦੇ ਨੇ ਕਿ ਛੋਟੇ ਜਿਹੇ ਸੁੱਖ ਲਈ ਨਾ, ਕਾਮ ਇੱਕ ਛੋਟਾ ਜਿਹਾ ਸੁੱਖ ਹੈ ਥੋੜੇ ਜਿਹੇ ਸਮੇਂ ਲਈ, ਪਰ ਬੰਦਾ ਇਸ ਛੋਟੇ ਜਿਹੇ ਸੁੱਖ ਲਈ ਪਤਾ ਨਹੀਂ ਆਪਣੇ ਲਈ ਕਿੰਨੇ ਵੱਡੇ ਵੱਡੇ ਦੁੱਖ ਸਹੇੜ ਲੈਂਦਾ। ਇਸ ਛੋਟੇ ਜਿਹੇ ਸੁੱਖ ਲਈ ਕਈ ਵਾਰ ਬੰਦੇ ਦਾ ਪਰਿਵਾਰ ਵੀ ਟੁੱਟ ਜਾਂਦਾ, ਕਿੱਡੀ ਬਦਨਾਮੀ ਉਹਨੂੰ ਸਹਿਣ ਕਰਨੀ ਪੈਂਦੀ ਹੈ, ਆਰਥਿਕ ਔਰ ਸਮਾਜਿਕ ਰਿਸ਼ਤੇ ਉਹਦੇ ਕਿੰਨੇ ਜਿਹੜੇ ਨੇ ਉਹ ਖਰਾਬ ਹੋ ਜਾਂਦੇ ਨੇ। ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੈ, ਘਰੀ ਮੋਹ ਰੰਗ ਮਾਣੈ ਫਿਰ ਬਹੁਰ ਬਹੁਰ ਪਛਤਾਵੈ। ਮਹਾਰਾਜ ਕਹਿੰਦੇ ਛੋਟੇ ਜਿਹੇ ਸੁੱਖ ਲਈ ਉਹਨੂੰ ਬੜਾ ਪਛਤਾਉਣਾ ਪੈਂਦਾ। ਔਰ ਇਸੇ ਸ਼ਬਦ ਦੇ ਵਿੱਚ ਹੀ ਅਸੀਂ ਪੜ੍ਹਦੇ ਹਾਂ, ਅੰਧੇ ਚੇਤ ਹਰ ਹਰ ਰਾਇਆ, ਤੇਰਾ ਸੋ ਦਿਨ ਨੇੜੇ ਆਇਆ ਰਹਾਉ। ਅੱਗੇ ਫਿਰ ਹੋਰ ਕਮਾਲ ਦੀ ਬਖਸ਼ਿਸ਼ ਕਰਦੇ ਨੇ, ਪਲਕ ਦ੍ਰਿਸ਼ਟ ਦੇਖ ਭੂਲੋ ਆਕ ਨੀਮ ਕੋ ਤੂਮਰ। ਜਿਹਨੂੰ ਮਿੱਠਾ ਸਮਝ ਰਿਹਾ ਨਾ ਉਹ ਤੇ ਜ਼ਹਿਰ ਹੈ। ਜਿਹੜਾ ਤੈਨੂੰ ਥੋੜੇ ਟਾਈਮ ਦਾ ਸੁੱਖ ਦੇ ਰਿਹਾ ਨਾ, ਇਹ ਥੋੜੇ ਟਾਈਮ ਦਾ ਸੁੱਖ ਹੀ ਤੈਨੂੰ ਅੰਦਰੋਂ ਬਹੁਤ ਲੰਬੇ ਟਾਈਮ ਲਈ ਦੁਖੀ ਕਰੇਗਾ। ਤੇ ਪਾਤਸ਼ਾਹ ਫਰਮਾਉਂਦੇ ਨੇ, ਜੈਸਾ ਸੰਗ ਬਿਸੀਅਰ ਸਿਉ ਹੈ ਰੇ ਤੈਸੋ ਹੀ ਇਹ ਪਰਗ੍ਰਹਿ। ਪਾਤਸ਼ਾਹ ਫਰਮਾਉਂਦੇ ਨੇ ਵੀ ਜਿਵੇਂ ਕੋਈ ਬੰਦਾ ਸੱਪ ਦੀ ਸੰਗਤ ਕਰਨ ਲੱਗ ਪਏ, ਸੱਪ ਪਾਲਣ ਲੱਗ ਪਏ, ਆਪਣੇ ਕੋਲ ਸੱਪ ਰੱਖ ਲਏ ਔਰ ਉਹਨੂੰ ਮਿੱਤਰ ਸਮਝਣ ਲੱਗ ਜੇ, ਪਰ ਪਾਤਸ਼ਾਹ ਫਰਮਾਉਂਦੇ ਨੇ ਇੱਕ ਦਿਨ ਸੱਪ ਨੇ ਡੰਗ ਮਾਰਨਾ ਇੱਕ ਦਿਨ ਸੱਪ ਡੰਗ ਮਾਰੇਗਾ, ਸਰੀਰ ਵਿੱਚ ਜ਼ਹਿਰ ਚੜ੍ਹੇਗਾ, ਜਿਹੜਾ ਉਹ ਚੰਗਾ ਲੱਗਦਾ ਸੀ ਨਾ, ਜਦੋਂ ਉਹਦਾ ਡੰਗ ਵੱਜੇਗਾ ਨਾ, ਉਹਦਾ ਜ਼ਹਿਰ ਸਹਿਣ ਕਰਨਾ ਪਏਗਾ ਤੇ ਫਿਰ ਪਤਾ ਲੱਗੇਗਾ, ਫਿਰ ਪਛਤਾਇਆਂ ਕੁਝ ਨਹੀਂ ਹੋਣਾ। ਪਾਤਸ਼ਾਹ ਫਰਮਾਉਂਦੇ ਨੇ, ਪਰ ਗ੍ਰਹਿ ਵੱਲ ਆਪਣੀ ਨਜ਼ਰ ਰੱਖਣੀ। ਇੱਕ ਔਰਤ ਜੇ ਪਰ ਪੁਰਸ਼ ਦਾ ਸੰਗ ਕਰਦੀ ਹੈ ਜਾਂ ਕੋਈ ਮਨੁੱਖ ਪੁਰਸ਼ ਪਰ ਇਸਤਰੀ ਦਾ ਸੰਗ ਕਰਦਾ ਹੈ, ਮਹਾਰਾਜ ਦੀ ਬਾਣੀ ਇਹ ਫਰਮਾਉਂਦੀ ਹੈ ਕਿ ਉਹ ਇੰਜ ਹੈ ਵੀ ਜਿਵੇਂ ਉਹ ਆਪਣੇ ਕੋਲ ਇੱਕ ਸੱਪ ਪਾਲ ਰਹੇ ਨੇ, ਉਹ ਆਪਣੀ ਬੁੱਕਲ ਦੇ ਵਿੱਚ ਸੱਪ ਹੀ ਪਾਲ ਰਹੇ ਨੇ। ਇੱਕ ਦਿਨ ਬਹੁਤ ਜ਼ਹਿਰੀਲੇ ਡੰਗ ਵੱਜਣਗੇ, ਬੜਾ ਦੁਖੀ ਹੋਣਾ ਪਏਗਾ, ਫਿਰ ਪਛਤਾਇਆਂ ਕੁਝ ਨਹੀਂ ਬਣਨਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੋਰ ਵੀ ਬਚਨ ਹੈ, ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਇੱਥੇ ਮਹਾਰਾਜ ਦਾਰਾ ਦਾ ਅਰਥ ਹੈ, ਦਾਰਾ ਇਸਤਰੀ ਦਾ ਜ਼ਿਕਰ ਕਰਦੇ ਨੇ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਜਿਹੜੀ ਹੈ ਨਾ, ਉਹ ਵੀ ਕਾਮ ਤੇ ਵਾਸ਼ਨਾ ਦੇ ਬਾਰੇ ਸਾਨੂੰ ਐਡਾ ਮਹਾਨ ਉਪਦੇਸ਼ ਕਰਦੀ ਹੈ ਔਰ ਸਾਨੂੰ ਇਹਦੇ ਤੋਂ ਵਰਜਦੀ ਹੈ, ਕਿਉਂਕਿ ਕਾਮ ਇੱਕ ਵਾਸ਼ਨਾ ਹੈ। ਸਾਡੇ ਸਰੀਰ ਦੇ ਵਿੱਚ ਜਾਂ ਮਨੁੱਖ ਦੇ ਅੰਦਰ ਤਿੰਨ ਤਰ੍ਹਾਂ ਦੀਆਂ ਵਾਸ਼ਨਾ ਨੇ। ਪਹਿਲੀ ਹੈ ਕਾਮ ਵਾਸ਼ਨਾ, ਦੂਜੀ ਹੈ ਲੋਭ ਵਾਸ਼ਨਾ, ਤੀਜੀ ਹੈ ਹੰਕਾਰ ਵਾਸ਼ਨਾ। ਬੰਦੇ ਅੰਦਰ ਜਦੋਂ ਵੀ ਕੋਈ ਵਾਸ਼ਨਾ ਆਉਂਦੀ ਹੈ, ਉਹਦੇ ਪਿੱਛੇ ਜਾਂ ਕਾਮ ਹੋਏਗਾ, ਜਾਂ ਲੋਭ ਹੋਏਗਾ, ਜਾਂ ਹੰਕਾਰ ਹੋਏਗਾ। ਤੇ ਹਰ ਬੰਦੇ ਦੇ ਅੰਦਰ ਕੋਈ ਵੱਧ ਘੱਟ ਹੋ ਸਕਦੀ ਹੈ, ਇਹ ਵਾਸ਼ਨਾਵਾਂ ਹੁੰਦੀਆਂ ਨੇ। ਕਿਸੇ 'ਚ ਕਾਮ ਦੀ ਵਾਸ਼ਨਾ ਜ਼ਿਆਦਾ ਹੋ ਸਕਦੀ ਹੈ, ਕਿਸੇ 'ਚ ਲੋਭ ਦੀ ਵਾਸ਼ਨਾ ਜ਼ਿਆਦਾ ਹੋ ਸਕਦੀ ਹੈ, ਕਿਸੇ 'ਚ ਹੰਕਾਰ ਦੀ ਵਾਸ਼ਨਾ ਜ਼ਿਆਦਾ ਹੋ ਸਕਦੀ ਹੈ। ਇਹ ਇੱਕ ਤਰ੍ਹਾਂ ਦੀਆਂ ਨਦੀਆਂ ਹੀ ਨੇ ਵਾਸ਼ਨਾ ਦੀਆਂ, ਜਿਹੜੀਆਂ ਸਾਡੇ ਅੰਦਰ ਵਹਿ ਰਹੀਆਂ ਨੇ। ਕਾਮ ਦੀ ਨਦੀ ਵਹਿ ਰਹੀ ਹੈ, ਲੋਭ ਦੀ ਨਦੀ ਵਹਿ ਰਹੀ ਹੈ, ਹੰਕਾਰ ਦੀ ਨਦੀ ਵਹਿ ਰਹੀ ਹੈ। ਜਿਵੇਂ ਨਦੀ ਦਾ ਪਾਣੀ ਦੋ ਬੰਨਾਂ ਵਿੱਚ ਚੱਲਦਾ ਹੈ, ਜਿਵੇਂ ਨਦੀ ਦਾ ਪਾਣੀ ਦੋ ਬੰਨਾਂ ਦੇ ਵਿੱਚ ਚੱਲਦਾ ਹੈ, ਜੇ ਉਹ ਦੋ ਬੰਨਾਂ ਦੇ ਵਿੱਚ ਚੱਲੇਗਾ, ਇੱਕ ਦਰਿਆ ਜਾਂ ਨਦੀ ਦਾ ਪਾਣੀ ਜਾਂ ਇੱਕ ਨਹਿਰ ਦਾ ਪਾਣੀ, ਉਹ ਕਿਸੇ ਇਲਾਕੇ 'ਚ ਜਾਏਗਾ, ਕਿਸੇ ਫਸਲ ਨੂੰ ਹਰਿਆ ਭਰਿਆ ਕਰੇਗਾ, ਜਿਹੜਾ ਉਹ ਲੋਕਾਂ ਦਾ ਜੀਵਨ ਬਣੇਗਾ। ਪਰ ਜਦੋਂ ਪਾਣੀ ਬੰਨਾਂ ਤੋਂ ਬਾਹਰ ਹੋ ਜਾਂਦਾ, ਫਿਰ ਕੀ ਕਰਦਾ ਹੈ? ਫਿਰ ਉਹ ਖੜੀ ਫਸਲ ਨੂੰ ਵੀ ਖਰਾਬ ਕਰ ਦਿੰਦਾ ਹੈ। ਤੁਸੀਂ ਵੇਖਦੇ ਜਦੋਂ ਦਰਿਆ ਟੁੱਟ ਜਾਂਦੇ ਨੇ, ਬੰਨ ਟੁੱਟ ਜਾਂਦੇ ਨੇ, ਹੜ੍ਹ ਆਉਂਦੇ ਨੇ, ਖੜੀਆਂ ਖੜਾਈਆਂ ਫਸਲਾਂ ਨਾਸ ਹੋ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ। ਪਾਣੀ ਜੀਵਨ ਹੈ, ਪਰ ਪਾਣੀ ਜੇ ਉਹ ਬੰਨਾਂ ਦੇ ਵਿੱਚ ਚੱਲੇ ਤੇ ਉਹ ਜੀਵਨ ਹੈ, ਤੇ ਜੇ ਉਹ ਬੰਨ ਤੋੜ ਕੇ ਬਾਹਰ ਨਿਕਲ ਜਾਏ ਤੇ ਫਿਰ ਉਹ ਮੌਤ ਦਾ ਕਾਰਨ ਬਣਦਾ ਹੈ। ਪਾਣੀ ਹੈ, ਅੱਗ ਹੈ, ਹਵਾ ਹੈ, ਇਹ ਸਾਡਾ ਜੀਵਨ ਹੈ। ਮੰਨ ਲਓ ਪਾਣੀ ਸਾਡਾ ਜੀਵਨ ਹੈ, ਅੱਗ ਵੀ ਸਾਡਾ ਜੀਵਨ ਹੈ, ਕਿਉਂਕਿ ਅੱਗ ਤੇ ਭੋਜਨ ਪੱਕਦਾ ਹੈ ਤੇ ਅਸੀਂ ਭੋਜਨ ਛਕਦੇ ਹਾਂ। ਅਗਨ ਕਰਕੇ ਸਾਡਾ ਸਰੀਰ ਗਰਮ ਹੈ। ਅੱਗ ਕਰਕੇ ਇਹ ਸਾਰੀਆਂ ਮੋਟਰ ਕਾਰਾਂ, ਗੱਡੀਆਂ, ਟਰੈਕਟਰ ਜੋ ਹਨ, ਉਹ ਸਾਰਾ ਕੁਝ ਅੱਗ ਨਾਲ ਹੀ ਚੱਲਦਾ ਹੈ। ਘਰ ਵਿੱਚ ਜੇ ਚੁੱਲ੍ਹੇ 'ਚ ਅੱਗ ਬਲਦੀ ਹੈ ਤੇ ਭੋਜਨ ਪੱਕਦਾ ਹੈ। ਜੇ ਅੱਗ ਕੰਟਰੋਲ ਵਿੱਚ ਹੈ ਤੇ ਉਹ ਬੰਦੇ ਦੀ ਸੇਵਾ ਕਰਦੀ ਹੈ।
ਮਨੁੱਖ ਦੇ ਬੜੇ ਕੰਮ ਸਵਾਰਦੀ ਹੈ। ਜੇ ਉਹ ਅੱਗ ਕੰਟਰੋਲ ਤੋਂ ਬਾਹਰ ਹੋ ਜਾਏ ਤੇ ਫਿਰ ਤੁਸੀਂ ਵੇਖਦੇ ਹੋ ਅੱਗ ਘਰ ਨੂੰ ਸਾੜ ਦਿੰਦੀ ਹੈ, ਅੱਗ ਫਿਰ ਜੰਗਲਾਂ ਦੇ ਜੰਗਲ ਸਾੜ ਕੇ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਹਵਾ ਬਿਨਾਂ ਅਸੀਂ ਕਿੰਨੇ ਕੁ ਸੈਕਿੰਡ ਜਿਉਂਦੇ ਰਹਿ ਸਕਦੇ ਹਾਂ? ਸਾਹ ਲੈਂਦੇ ਹਾਂ, ਹਵਾ ਤੋਂ ਹੀ ਲੈਂਦੇ ਹਾਂ ਨਾ। ਤੇ ਹੁਣ ਇਹ ਹਵਾ ਜੇ ਤੂਫਾਨ ਬਣ ਜਾਏ, ਇੱਕ ਹਨੇਰੀ ਬਣ ਕੇ ਵਗਣ ਲੱਗ ਜਾਏ, ਤੇ ਉਹੀ ਹਵਾ ਬੰਦੇ ਦੀ ਮੌਤ ਦਾ ਕਾਰਨ ਵੀ ਬਣ ਜਾਂਦੀ ਹੈ। ਇਹ ਪਾਣੀ, ਅੱਗ, ਹਵਾ ਬੰਦੇ ਲਈ ਜੀਵਨ ਨੇ, ਬੰਦੇ ਲਈ ਜ਼ਰੂਰੀ ਨੇ, ਪਰ ਜੇ ਇਹ ਲਿਮਟ ਤੋਂ ਬਾਹਰ ਹੋ ਜਾਣ ਤੇ ਫਿਰ ਬੰਦੇ ਦੀ ਮੌਤ ਵੀ ਬਣ ਜਾਂਦੇ ਨੇ। ਪਾਣੀ ਕਈ ਵਾਰ ਬੰਦੇ ਦੀ ਮੌਤ ਬਣ ਜਾਂਦਾ, ਅੱਗ ਬੰਦੇ ਦੀ ਮੌਤ ਬਣ ਜਾਂਦੀ ਹੈ, ਹਵਾ ਵੀ ਕਈ ਵਾਰੀ ਬੰਦੇ ਦੀ ਮੌਤ ਬਣ ਜਾਂਦੀ ਹੈ। ਇਸੇ ਤਰ੍ਹਾਂ ਹੀ ਵਾਸ਼ਨਾ ਬੰਦੇ ਦੇ ਸਰੀਰ ਵਿੱਚ ਜੇ ਪ੍ਰਮਾਤਮਾ ਨੇ ਪਾਈ ਹੈ, ਮੰਨ ਲਓ ਕਾਮ ਦੀ ਅਸੀਂ ਗੱਲ ਕਰ ਰਹੇ ਹਾਂ, ਤੇ ਕਾਮ ਦੇ ਵਿੱਚੋਂ ਹੀ ਤੇ ਮਨੁੱਖ ਦਾ ਜਨਮ ਹੋਇਆ ਨਾ। ਜਿੰਨੇ ਵੀ ਮਨੁੱਖ ਧਰਤੀ ਤੇ ਨੇ ਉਹ ਕਾਮ ਦੇ ਵਿੱਚੋਂ ਹੀ ਆਏ ਨੇ। ਤੇ ਕੁਦਰਤ ਨੇ ਜਾਂ ਉਸ ਪ੍ਰਮਾਤਮਾ ਨੇ ਕਾਮ ਮਨੁੱਖ ਦੇ ਸਰੀਰ ਵਿੱਚ ਇਸ ਕਰਕੇ ਹੀ ਪਾਇਆ ਕਿਉਂਕਿ ਇਹ ਜਨਮ ਦੀ ਉਤਪੱਤੀ ਲਈ ਜ਼ਰੂਰੀ ਹੈ। ਅੱਗੇ ਜਨਮ ਦੀ ਉਤਪੱਤੀ ਹੁੰਦੀ ਰਵੇ, ਅੱਗੇ ਮਨੁੱਖ ਹੋਰ ਧਰਤੀ ਤੇ ਆਉਂਦੇ ਰਹਿਣ, ਉਸ ਲਈ ਜ਼ਰੂਰੀ ਹੈ। ਇਸੇ ਲਈ ਤੇ ਸਾਨੂੰ ਗੁਰੂ ਸਾਹਿਬ ਨੇ ਗ੍ਰਿਹਸਤ ਦਿੱਤਾ ਵੀ ਜਿਹੜੀ ਕਾਮ ਦੀ ਸ਼ਕਤੀ ਹੈ ਮਨੁੱਖ ਦੇ ਸਰੀਰ ਵਿੱਚ, ਇਹ ਜਿਹੜੀ ਵਾਸ਼ਨਾ ਹੈ ਇਹ ਕੰਟਰੋਲ ਵਿੱਚ ਰਹੇ, ਲਿਮਟ ਵਿੱਚ ਰਹੇ, ਇਹਨੂੰ ਇਸ ਕਰਕੇ ਗ੍ਰਿਹਸਤ ਦਿੱਤਾ। ਗ੍ਰਿਹਸਤ ਉਹ ਦੋ ਬੰਨ ਨੇ ਜਿਹਦੇ ਵਿੱਚ ਕਾਮ ਜਾਂ ਵਾਸ਼ਨਾ ਦੀ ਜਿਹੜੀ ਸ਼ਕਤੀ ਹੈ ਇਹ ਵਹਿਣੀ ਚਾਹੀਦੀ ਹੈ। ਪਰ ਜੇ ਬੰਨ ਤੋੜ ਦੇਵੇ, ਬੰਨਾਂ ਤੋਂ ਬਾਹਰ ਨਿਕਲ ਜਾਏ, ਜੇ ਗ੍ਰਿਹਸਤ ਦੀ ਮਰਿਆਦਾ ਕੋਈ ਬੰਦਾ ਤੋੜ ਦੇਵੇ, ਕੋਈ ਔਰਤ ਤੋੜ ਦੇਵੇ, ਫਿਰ ਵਾਸ਼ਨਾ ਤਬਾਹੀ ਦਾ ਕਾਰਨ ਬਣ ਜਾਂਦੀ ਹੈ। ਵੇਖਦੇ ਹਾਂ ਇਸ ਵਾਸ਼ਨਾ ਕਰਕੇ ਕਈ ਘਰ ਖਰਾਬ ਹੋ ਜਾਂਦੇ ਨੇ, ਘਰ ਉੱਜੜ ਜਾਂਦੇ ਨੇ। ਇਹ ਵਾਸ਼ਨਾ ਕਈ ਵਾਰੀ ਇੱਕ ਬੰਦੇ ਦੀ ਵਾਸ਼ਨਾ ਪੂਰੇ ਪਰਿਵਾਰ ਦਾ ਹੀ ਨਾਸ ਕਰ ਦਿੰਦੀ ਹੈ, ਆਉਣ ਵਾਲੀਆਂ ਕਈ ਪੀੜ੍ਹੀਆਂ ਦਾ ਨਾਸ ਕਰ ਦਿੰਦੀ ਹੈ। ਇਹ ਵਾਸ਼ਨਾ ਜਿਹੜੀ ਆ ਸਮਾਜਿਕ ਤੌਰ ਤੇ ਵੀ ਨੁਕਸਾਨ ਕਰਦੀ ਆ, ਆਰਥਿਕ ਤੌਰ ਤੇ ਵੀ ਨੁਕਸਾਨ ਕਰਦੀ ਹੈ, ਜੇ ਲਿਮਟ ਤੋਂ ਬਾਹਰ ਹੋ ਜਾਏ ਤੇ ਧਾਰਮਿਕ ਤੌਰ ਤੇ ਵੀ ਨੁਕਸਾਨ ਕਰਦੀ ਹੈ। 10 ਗੁਰੂ ਸਾਹਿਬਾਨ ਸਾਡੇ, ਜਿਨ੍ਹਾਂ ਚੋਂ 9 ਗੁਰੂ ਸਾਹਿਬਾਨ ਗ੍ਰਹਿਸਤੀ ਹੋਏ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਨੇ 8 ਸਾਲ ਦੀ ਉਮਰ ਵਿੱਚ ਸਰੀਰ ਛੱਡਤਾ, ਇਸ ਕਰਕੇ ਉਹਨਾਂ ਨੇ ਗ੍ਰਹਿਸਤ ਧਾਰਨ ਨਹੀਂ ਕੀਤਾ ਕਿਉਂਕਿ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਆਪਣਾ ਸਰੀਰ ਦਾ ਤਿਆਗ ਕਰਤਾ। ਤੇ ਬਾਕੀ 9 ਗੁਰੂ ਸਾਹਿਬ ਜੀ ਨੇ ਗ੍ਰਹਿਸਤ ਧਾਰਨ ਕੀਤਾ, ਉਹ ਆਪਣੇ ਸਿੱਖ ਨੂੰ ਵਿਖਾਉਣ ਵਾਸਤੇ ਵੀ ਗ੍ਰਹਿਸਤ ਧਾਰਨ ਕਰਨਾ ਕਿਉਂ ਜ਼ਰੂਰੀ ਹੈ। ਇਸੇ ਕਰਕੇ ਹਰ ਇੱਕ ਸਿੱਖ ਨੂੰ ਇਹ ਹੁਕਮ ਕੀਤਾ ਵੀ ਉਹ ਗ੍ਰਹਿਸਤ ਧਾਰਨ ਕਰੇ, ਕਿਉਂਕਿ ਗ੍ਰਹਿਸਤ ਇੱਕ ਉਹ ਬੰਨ ਹੈ ਜਿਹਦੇ ਵਿੱਚ ਜਿਹੜਾ ਇਹ ਵਾਸ਼ਨਾ ਨੂੰ ਰੱਖਿਆ ਜਾ ਸਕੇ। शर्त आज़ादी की, आज़ादी की कुछ पाबंदियां हैं, इनका जो पाबंद है असल में वो ही आज़ाद है। ਹੁਣ ਜਿਵੇਂ ਰੋਟੀ ਬੰਦੇ ਲਈ ਜ਼ਰੂਰੀ ਹੈ, ਭੋਜਨ ਜ਼ਰੂਰੀ ਹੈ, ਤੇ ਜੇ ਕੋਈ ਬੰਦਾ ਦਿਨ ਰਾਤ ਭੋਜਨ ਬਾਰੇ ਸੋਚਣ ਲੱਗ ਜਾਏ ਤੇ ਭੋਜਨ ਫਿਰ ਉਹ ਮਾਨਸਿਕ ਰੋਗ ਬਣ ਜਾਏਗਾ। ਕੱਪੜਾ ਜ਼ਰੂਰੀ ਹੈ ਸਰੀਰ ਢੱਕਣ ਵਾਸਤੇ, ਕੋਈ ਬੰਦਾ ਦਿਨ ਰਾਤ ਕੱਪੜੇ ਬਾਰੇ ਹੀ ਸੋਚਣ ਲੱਗ ਪਏ ਉਹ ਮਾਨਸਿਕ ਰੋਗੀ ਹੋ ਜਾਏਗਾ। ਰਹਿਣ ਲਈ ਘਰ ਜ਼ਰੂਰੀ ਹੈ, ਪਰ ਕੋਈ ਬੰਦਾ ਦਿਨ ਰਾਤ ਘਰ ਬਾਰੇ ਸੋਚਣ ਲੱਗ ਜੇ, ਗੱਲਾਂ ਹੀ ਘਰ ਦੀਆਂ ਕਰਨ ਲੱਗੇ ਦਿਨ ਰਾਤ, ਤੇ ਅਸੀਂ ਕਹਾਂਗੇ ਮਾਨਸਿਕ ਰੋਗੀ ਹੋ ਗਿਆ। ਇਸੇ ਤਰ੍ਹਾਂ ਜਿਹੜਾ ਬੰਦਾ ਦਿਨ ਰਾਤ ਕਾਮ ਬਾਰੇ ਹੀ ਸੋਚਦਾ ਹੈ, ਵਾਸ਼ਨਾ ਬਾਰੇ ਹੀ ਸੋਚਦਾ ਹੈ, ਰੂਪ ਬਾਰੇ ਹੀ ਸੋਚਦਾ ਹੈ, ਔਰਤ ਬਾਰੇ ਹੀ ਸੋਚਦਾ ਹੈ, ਜਾਂ ਕੋਈ ਔਰਤ ਪੁਰਸ਼ ਬਾਰੇ ਹੀ ਸੋਚਦੀ ਰਹਿੰਦੀ ਹੈ, ਉਹ ਇੱਕ ਮਾਨਸਿਕ ਰੋਗ ਬਣ ਗਿਆ ਹੈ। ਉਹ ਵਾਸ਼ਨਾ ਜਿਹੜੀ ਹੈ ਉਹ ਸਿਰ ਤੇ ਹਾਵੀ ਹੋ ਗਈ ਹੈ। ਔਰ ਵਾਸ਼ਨਾ ਉਹ ਸ਼ਕਤੀ ਹੈ, ਜਦੋਂ ਇਹ ਮਨੁੱਖ ਦੇ ਸਰੀਰ ਵਿੱਚ ਥੱਲੇ ਨੂੰ ਵਹਿਣ ਲੱਗ ਪਏ ਤੇ ਇੱਕ ਇਹ ਵਾਸ਼ਨਾ ਹੈ, ਕਾਮ ਹੈ, ਤੇ ਜੇ ਉੱਪਰ ਨੂੰ ਵਹਿਣ ਲੱਗ ਜਾਏ ਫਿਰ ਇਹ ਕਾਮ ਰਸ ਨਾਮ ਰਸ ਵਿੱਚ ਬਦਲ ਜਾਂਦਾ ਹੈ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਬੰਦਗੀ ਕਰਨ ਵਾਲੇ, ਉਹਨਾਂ ਦਾ ਜਿਹੜਾ ਇਹ ਕਾਮ ਦੀ ਸ਼ਕਤੀ ਹੈ, ਵਾਸ਼ਨਾ ਦੀ ਸ਼ਕਤੀ ਹੈ, ਇਹ ਉੱਪਰ ਨੂੰ ਵਹਿਣ ਲੱਗ ਪੈਂਦੀ ਹੈ। ਜਿੰਨਾ ਚਿਰ ਬੰਦਾ ਕਾਮ ਰਸ ਵਿੱਚ ਜਿਉਂਦਾ ਸੀ ਨਾ, ਵਾਸ਼ਨਾ 'ਚ ਜਿਉਂਦਾ ਸੀ, ਉਹ ਕੋਈ ਵੀ ਔਰਤ ਵੇਖਦਾ ਸੀ ਉਹਨੂੰ ਉਹਦੇ ਚੋਂ ਹੀ ਵਾਸ਼ਨਾ ਨਜ਼ਰ ਆਉਂਦੀ ਸੀ। ਪਰ ਜਦੋਂ ਨਾਮ ਰਸ ਵਿੱਚ ਬਦਲ ਗਏ, ਜਦੋਂ ਕਾਮ ਰਸ ਨਾਮ ਰਸ ਵਿੱਚ ਬਦਲ ਗਿਆ, ਹੁਣ ਹਰ ਔਰਤ ਵਿੱਚੋਂ ਜਾਂ ਮਾਂ ਜਾਂ ਧੀ ਜਾਂ ਭੈਣ ਨਜ਼ਰ ਆਉਣ ਲੱਗ ਪਏਗੀ। ਬਸ ਇਹੀ ਫਰਕ ਹੈ। ਅੱਖ ਉਹੀ ਹੈ, ਅੱਖਾਂ ਉਹੀ ਨੇ ਵੇਖਣ ਵਾਲੀਆਂ, ਪਰ ਹੁਣ ਕੀ ਹੋਇਆ, ਉਹਦੇ ਪਿੱਛੇ ਜਿਹੜੇ ਵਿਚਾਰ ਨੇ ਉਹ ਬਦਲ ਗਏ, ਜਿਹੜੀ ਸੋਚ ਹੈ, ਸਮਝ ਹੈ, ਮੱਤ ਜਿਹੜੀ ਆ ਉਹ ਬਦਲ ਗਈ। ਅੱਖ ਉਹੀ ਹੈ, ਪਿੱਛੇ ਦੀ ਸੋਚ ਸਮਝ ਬਦਲ ਗਈ, ਵਿਚਾਰ ਬਦਲ ਗਏ। ਹੁਣ ਇਹ ਕਾਮ ਰਸ ਨਾਮ ਰਸ ਵਿੱਚ ਬਦਲ ਗਿਆ, ਹੁਣ ਇਹ ਸ਼ਕਤੀ ਉੱਪਰ ਨੂੰ ਵਹਿਣ ਲੱਗ ਪਈ। ਇਸ ਕਰਕੇ ਹੁਣ ਸਾਰੀਆਂ ਔਰਤਾਂ ਦੇ ਵਿੱਚੋਂ ਕਿਸੇ ਚੋਂ ਮਾਂ ਨਜ਼ਰ ਆਉਣ ਲੱਗੀ, ਕਿਸੇ ਚੋਂ ਭੈਣ ਨਜ਼ਰ ਆਉਣ ਲੱਗੀ, ਕਿਸੇ ਚੋਂ ਧੀ ਨਜ਼ਰ ਆਉਣ ਲੱਗੀ। ਸੋ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵੀ ਸਾਨੂੰ ਕਾਮ ਦੇ ਬਾਰੇ, ਵਾਸ਼ਨਾ ਦੇ ਬਾਰੇ ਉਪਦੇਸ਼ ਕਰਦੀ ਹੈ ਕਿ ਇਹਨੂੰ ਕਿਵੇਂ ਲਿਮਟ ਵਿੱਚ ਰੱਖਣਾ ਹੈ, ਕੰਟਰੋਲ 'ਚ ਰੱਖਣਾ ਹੈ। ਮਨ ਜੀਤੈ ਜਗਜੀਤ। ਜੇ ਤੁਹਾਡੇ ਮਨ ਤੇ ਇਹ ਹਾਵੀ ਹੋ ਗਈ, ਇਹ ਵਾਸ਼ਨਾ ਤੁਹਾਡੇ ਉੱਤੇ ਹਾਵੀ ਹੋ ਗਈ, ਤੇ ਫਿਰ ਤੁਹਾਡੀ ਜੀਵਨ ਵਿੱਚ ਬਹੁਤ ਸਾਰੇ ਦੁੱਖ ਖੜੇ ਹੋਣ ਵਾਲੇ ਨੇ। ਫਿਰ ਜਪ ਤਪ ਸਭ ਕੁਝ ਇਹਨੇ ਖੋ ਲੈਣਾ। ਪਰ ਜੇ ਤੁਸੀਂ ਇਹਨੂੰ ਦਬਾ ਲਿਆ, ਇਹਨੂੰ ਕੰਟਰੋਲ 'ਚ ਰੱਖ ਲਿਆ, ਲਿਮਟ 'ਚ ਰੱਖ ਲਿਆ, ਤੇ ਫਿਰ ਇਸ ਸ਼ਕਤੀ ਨੂੰ ਤੁਸੀਂ ਨਾਮ ਰਸ ਵਿੱਚ ਬਦਲ ਕੇ ਜੋ ਹੈ ਉਹ ਆਪਣੇ ਜੀਵਨ ਵਿੱਚ ਬਹੁਤ ਵੱਡੇ ਸੁਧਾਰ ਲਿਆ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।